ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਆਪ ਜੀ ਨਾਲ ਅੱਜ ਵਿਚਾਰਾਂ ਦੀ ਸਾਂਝ ਪਾਣੀ ਸੀ। ਮਨ ਦੇ ਵਿੱਚ ਬਹੁਤ ਵਿਚਾਰ ਆ ਰਹੇ ਸੀ। ਅੱਜ ਦੇ ਕਲਯੁਗ ਦੇ ਵਿੱਚ ਹਰ ਕੋਈ ਇਨਸਾਨ ਆਪਣੇ ਆਪ ਨੂੰ ਸਿਆਣਾ ਸਮਝਦਾ ਹੈ, ਲੇਕਿਨ ਉਸ ਰੱਬ ਦੀ ਕਿਰਪਾ ਜਦ ਤੱਕ ਤੁਹਾਡੇ ਸਿਰ ਤੇ ਨਹੀਂ ਹੁੰਦੀ ਤਾਂ ਸਿਆਣਾ ਬਣ ਕੇ ਵੀ ਕੁਝ ਨਹੀਂ ਬਣਦਾ, ਕਿਉਂਕਿ ਉਹੀ ਦੇਣ ਵਾਲਾ ਹੈ ਤੇ ਉਹੀ ਖੋਹਣ ਵਾਲਾ ਹੈ। ਸਭ ਤੋਂ ਵੱਡੀ ਗੱਲ, ਕਲਯੁਗ ਦੇ ਵਿੱਚ ਜਿਹੜਾ ਵੀ ਪ੍ਰਾਣੀ ਉਸ ਵਾਹਿਗੁਰੂ ਦਾ ਨਾਮ ਜਪੇਗਾ, ਉਸ ਦਾ ਬੇੜਾ ਹੀ ਪਾਰ ਹੋਣਾ ਹੈ। ਬਾਕੀ ਪ੍ਰਾਣੀ ਇਸ ਭਵ ਸਾਗਰ ਦੇ ਵਿੱਚ ਐਵੇਂ ਹੀ ਡੁੱਬ ਜਾਣੇ ਹਨ। ਆਪ ਜੀ ਨੂੰ ਅੱਜ ਇੱਕ ਵਿਚਾਰ ਸਾਂਝੀ ਕਰਨੀ ਹੈ ਅੰਮ੍ਰਿਤ ਵੇਲੇ ਦੀ। ਹਰ ਕਿਸੇ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਅੰਮ੍ਰਿਤ ਵੇਲੇ ਦਾ ਸਮਾਂ ਕਿਹੜਾ ਹੁੰਦਾ ਹੈ। ਸਭ ਤੋਂ ਪਹਿਲੀ ਸਾਂਝ ਇਸੀ ਵਿਚਾਰ ਦੀ ਪਾਉਣੀ ਹੈ ਕਿ ਅੰਮ੍ਰਿਤ ਵੇਲਾ ਕਦੋਂ ਸ਼ੁਰੂ ਹੁੰਦਾ ਹੈ ਤੇ ਅੰਮ੍ਰਿਤ ਵੇਲੇ ਤੋਂ ਕੀ ਭਾਵ ਹੈ ਤੇ ਇਸ ਦੇ ਅੰਮ੍ਰਿਤ ਵੇਲੇ ਉਸ ਰੱਬ ਦਾ ਨਾਮ ਜਪਣ ਨਾਲ ਕੀ ਫਾਇਦੇ ਹੁੰਦੇ ਹਨ। ਆਪ ਜੀ ਨਾਲ ਜੋ ਵਿਚਾਰਾਂ ਦੀ ਸਾਂਝ ਪਾ ਰਹੇ ਹਾਂ, ਉਹ ਅਸੀਂ ਮਨ ਦੀਆਂ ਗਹਿਰਾਈਆਂ ਤੋਂ ਵਿਚਾਰ ਜੋ ਸਾਡੇ ਮਨ ਦੇ ਵਿੱਚ ਉੱਠਦੇ ਹਨ, ਉਹ ਸਾਂਝਾਂ ਪਾਉਂਦੇ ਹਾਂ। ਅੰਮ੍ਰਿਤ ਵੇਲੇ ਤੋਂ ਭਾਵ ਹੈ ਜਦੋਂ ਦੋਨੋਂ ਸਮਿਆਂ ਦੇ ਵਿੱਚ ਜਦੋਂ ਆਪਾਂ ਕਹੀਏ ਕਿ ਚੰਨ ਡੁੱਬ ਜਾਂਦਾ ਹੈ ਤੇ ਸੂਰਜ ਵੀ ਧਰਤੀ ਤੇ ਨਹੀਂ ਆਉਂਦਾ, ਉਹ ਵੇਲਾ ਅੰਮ੍ਰਿਤ ਵੇਲਾ ਅਖਵਾਉਂਦਾ ਹੈ। ਭਾਵ ਆਪਾਂ ਸੋਚ ਲਈਏ ਕਿ 2 ਵਜੇ ਤੋਂ ਲੈ ਕੇ ਸਵੇਰ ਦੇ 2 ਵਜੇ ਤੋਂ ਲੈ ਕੇ 6 ਵਜੇ ਤੱਕ ਅੰਮ੍ਰਿਤ ਵੇਲਾ ਹੀ ਆਖਿਆ ਜਾ ਸਕਦਾ ਹੈ। ਭਾਈ ਸਾਹਿਬ ਜੀਓ, ਸਵੇਰੇ ਆਪਾਂ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੀਏ, ਕੇਸ਼ੀ ਇਸ਼ਨਾਨ ਕਰੀਏ ਤੇ ਉਸ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰੀਏ। ਜੋ ਨਿਤਨੇਮ ਦਾ ਪਾਠ ਅਸੀਂ ਰੋਜ਼ ਕਰਦੇ ਹਾਂ, ਉਹ ਨਿਤਨੇਮ ਦੇ ਅਸੀਂ ਧਾਰਨੀ ਬਣੀਏ। ਵਾਹਿਗੁਰੂ ਜੀ ਦੀ ਅਪਾਰ ਕਿਰਪਾ ਨਾਲ ਜੇ ਅਸੀਂ ਆਪਣੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਗੁਰਦੁਆਰਾ ਸਾਹਿਬ ਬਣਾਇਆ ਹੈ, ਉਸ ਗੁਰਦੁਆਰਾ ਸਾਹਿਬ ਤੇ ਬਹਿ ਕੇ, ਉਸੀ ਸਥਾਨ ਤੇ ਬੈਠ ਕੇ ਰੋਜ਼ ਪਾਠ ਕਰੀਏ, ਉਸ ਰੱਬ ਨੂੰ ਯਾਦ ਕਰੀਏ ਸੱਚੇ ਮਨ ਨਾਲ। ਜੇ ਉਸ ਰੱਬ ਨੂੰ ਅਸੀਂ ਅੰਮ੍ਰਿਤ ਵੇਲੇ ਯਾਦ ਕਰਦੇ ਹਾਂ ਤਾਂ ਉਹ ਪਰਮਾਤਮਾ ਸਾਡੀਆਂ ਝੋਲੀਆਂ ਭਰਦਾ ਹੈ, ਸਾਨੂੰ ਖੁਸ਼ੀਆਂ ਦੀ ਬਖਸ਼ਿਸ਼ ਕਰਦਾ ਹੈ। ਸੋ ਨਿਤਨੇਮ ਦੇ ਵਿੱਚ ਜੋ ਵੀ ਬਾਣੀ ਅਸੀਂ ਰੋਜ਼ ਪੜ੍ਹਦੇ ਹਾਂ, ਉਸ ਬਾਣੀ ਦੇ ਪੱਕੇ ਹੋਈਏ, ਬਾਣੀ ਵੀ ਸ਼ੁੱਧ ਪੜ੍ਹੀਏ, ਸ਼ੁੱਧ ਵਿਚਾਰਾਂ ਕਰੀਏ।
ਜੇਕਰ ਅੰਮ੍ਰਿਤ ਵੇਲੇ ਅਸੀਂ ਰੋਜ਼ ਹੀ ਉਸ ਰੱਬ ਨੂੰ ਯਾਦ ਕਰਦੇ ਹਾਂ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਿਕ ਸਵੇਰ ਦੀ ਬਾਣੀ ਅਸੀਂ ਪੜ੍ਹਦੇ ਹਾਂ, ਤਾਂ ਸਾਰੇ ਹੀ ਦੁੱਖ ਸਾਡੀ ਜ਼ਿੰਦਗੀ ਦੇ ਵਿੱਚੋਂ ਨੱਸ ਜਾਂਦੇ ਹਨ। ਸੋ ਆਓ ਵਾਹਿਗੁਰੂ ਜੀਓ, ਅੱਜ ਤੋਂ ਅਸੀਂ ਆਪਣੇ ਆਪ ਨਾਲ ਹੀ ਇੱਕ ਪ੍ਰੋਮਿਸ ਕਰੀਏ, ਵਾਅਦਾ ਕਰੀਏ ਕਿ ਸਵੇਰ ਤੋਂ ਹੀ ਅਸੀਂ ਅੰਮ੍ਰਿਤ ਵੇਲੇ ਦੇ ਧਾਰਨੀ ਬਣਾਂਗੇ। ਸਵੇਰੇ ਉੱਠਦੇ ਸਾਰ ਹੀ ਸਭ ਤੋਂ ਪਹਿਲਾਂ ਇਸ਼ਨਾਨ ਕਰਾਂਗੇ। ਇਸ਼ਨਾਨ ਕਰਕੇ ਇੱਕੋ ਜਗ੍ਹਾ ਤੇ ਜਿਹੜਾ ਸਥਾਨ ਅਸੀਂ ਬਣਾਇਆ ਆਪਣੇ ਘਰ ਦੇ ਵਿੱਚ, ਉਸ ਸਥਾਨ ਤੇ ਬੈਠ ਕੇ ਉਸ ਰੱਬ ਨੂੰ ਯਾਦ ਕਰਾਂਗੇ। ਵਾਹਿਗੁਰੂ ਸਭ ਦੀਆਂ ਹੀ ਝੋਲੀਆਂ ਭਰੇਗਾ। ਇਹ ਪਰਮਾਤਮਾ, ਇਹ ਵਾਹਿਗੁਰੂ ਬਹੁਤ ਖੁਸ਼ੀਆਂ ਵੰਡਦਾ ਹੈ। ਸੋ ਆਓ, ਖੁਸ਼ੀਆਂ ਵੰਡੀਆਂ ਜਾ ਰਹੀਆਂ ਹਨ, ਆਪਾਂ ਝੋਲੀਆਂ ਅੱਡੀਏ, ਅੰਮ੍ਰਿਤ ਵੇਲੇ ਦਾ ਫਾਇਦਾ ਉਠਾਈਏ, ਝੋਲੀਆਂ ਅੱਡ ਕੇ ਦਾਤਾਂ ਮੰਗੀਏ ਤੇ ਪਰਮਾਤਮਾ ਵਾਹਿਗੁਰੂ ਸਾਨੂੰ ਦਾਤਾਂ ਦੀ ਬਖਸ਼ਿਸ਼ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।